ਪਹਿਲੇ ਲੈਣੇ ਸੁਖੀ ਨੇ ਆਹੋ ਕਿੰਨੇ ਪੈਸੇ ਕੀਤੇ ਸੁਖੀ ਨਾਲ 200 40 ਦੋ ਦਿਨ ਜਾ ਰਹੀਆ ਸੀਗਾ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕੈ ਸੀਗਾ 10 10 ਫਿਰ ਸਾਨੂੰ 10 ਕਰ ਦੇਣਾ ਉਲਟਾ ਉਲਟਾ ਲਿਖਣ ਨੂੰ ਵੀ ਕੈ ਸੀਗਾ ਕੀ ਲਿਖਣਾ ਸੀ ਤੁਹਾਨੂੰ ਪਤਾ ਹੈ ਉਹੀ ਗਾਲਾਂ ਸੁਖੀ ਨੇ ਕਹਿੰਦੇ ਜੇ ਪੰਗਲੇ ਲੈਣੇ ਪੰਗਲੇ ਲੈਣੇ ਬਾਣੀ ਨਾਲ ਆਹੋ ਨਹੀਂ ਬਾਣੀ ਨਾਲ ਕੀ ਪਾੜਨਾ ਹੈ ਆਹੋ ਅਜੀ ਸੁਖੀ ਨੇ ਮੈਨੂੰ ਇਹ ਕੈ ਸੀਗਾ ਸੁਖੀ ਤਾਂ ਤੁਸੀਂ ਸੀਗੇ ਸੁਖੀ ਤਾਂ ਮੈਨੂੰ ਇਹ ਕਹਿ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ ਜੋ ਜੋ ਜਾਨ ਬਚਾਏਗਾ ਆਪਣੀ ਬਚਾਏਗਾ ਹੂੰ ਜੋ ਜਾਨ ਬਚਾਏਗਾ ਸਾਡੇ ਤੋਂ ਆਪਣੀ ਬਚਾਏਗਾ ਵੀ ਪੈਸੇ ਤੈਨੂੰ ਮੈਂ ਪਹਿਲੇ ਲੈਣ ਸੁਖੀ ਨੇ ਆਹੋ ਕਿੰਨੇ ਪੈਸੇ ਕੀਤੇ ਸੁਖੀ ਨਾਲ 200 40 ਦੋ ਦਿਨ ਜਾ ਰਹੀਆ ਸੀਗਾ ਦੋ ਤਿੰਨ ਹਜ਼ਾਰ ਦੋ ਤਿੰਨ ਹਜ਼ਾਰ ਹੂੰ ਤੇ ਕੀ ਕਰਨਾ ਕੀ ਕਰ ਕੀ ਕਹੇ ਸੁਖੀ ਨੇ ਕੀ ਕਰਨਾ ਉੱਥੇ ਜਾ ਕੇ ਉੱਥੇ ਜਾ ਕੇ ਬੈਠੀ ਔਰ ਇਸਨ ਤਲਾਨਾ ਫੁੱਟਾ ਫੁੱਟਾ ਸਿੱਧਾ ਕਰਨ ਨੂੰ ਕਿ ਐ ਸੀਗਾ ਲੇਕਿਨ ਕੀਤਾ ਹੀ ਭਾਜੀ ਮੈਂ ਇਹ ਐ ਮੈਂ ਮੰਨਦਾ ਰਹਾ ਮੈਂ ਪਿਆ ਵਸੇ ਹਿੱਤੀ ਮੈਂ ਕੀਤਾ ਨਹੀਂ ਸੁਖੀ ਨੇ ਕਹੇ ਜੇ ਪੰਗਲੇ ਲੈਣੇ ਪੰਗਲੇ ਲੈਣੇ ਬਾਣੀ ਨਾਲ ਆਹੋ ਨਹੀਂ ਬਾਣੀ ਨਾਲ ਕੀ ਉਹ ਪਾਣੀ ਸਨ ਪਾੜਨਾ ਹੈ ਆਹੋ ਪਾੜਨ ਦਾ ਸਕੇ ਆ ਸੀ ਕੀ ਆਹੋ ਇਹ ਇਹ ਚੀਜ਼ਾ ਹੁਣ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਆ ਸੀਗਾ ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ ਉਲਟਾ ਉਲਟਾ ਲਿਖਣ ਨੂੰ ਵੀ ਕਿ ਐ ਸੀਗਾ ਕੀ ਲਿਖਣਾ ਸੀ ਤਾਨੂੰ ਬਤਾਇਆ ਉਹੀ ਗਾਲਾਂ ਔਰ ਉਤਰੀ ਉਤਰੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕੈਸੀ ਆ ਮੈਂ ਪੀਤਾ ਨਹੀਂ ਭਾਜੀ ਵੇਗੁਨਾ ਸੀਗਾ ਬਸ ਇਹਨਾਂ ਅਜੀ ਸੁਖੀ ਨੇ ਮੈਨੂੰ ਇਹ ਕੈਸੀ ਆ ਸੁਖੀ ਤਾਂ ਤੁਸੀਂ ਸੀਗੇ ਸੁਖੀ ਤਾਂ ਮੈਨੂੰ ਇਹ ਕੈਸੀ ਆ ਇਹ ਬਾਤ ਚਾਹੇ ਕਿ ਜੋ ਕਰੇਗਾ ਆਪਣੇ ਲਈ ਕਰੇਗਾ ਜੋ ਜੋ ਜਾਨ ਬਚਾਏਗਾ ਆਪਣੀ ਬਚਾਏਗਾ ਹੂੰ ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ ਵੀ ਪੈਸੇ ਤੈਨੂੰ ਮੈਂ ਪੈਸੇ ਲੈਣ ਸੁਖੀ ਨੇ ਆਹੋ ਕਿੰਨੇ ਪੈਸੇ ਕਿਤੇ ਸੁਖੀ ਨਾਲ ਦੋ ਚਾਰ ਦੋ ਤਿੰਨ ਹਜ਼ਾਰ ਰੁਪਿਆ ਸੀਗਾ ਦੋ ਤਿੰਨ ਹਜ਼ਾਰ ਦੋ ਤਿੰਨ ਹਜ਼ਾਰ ਹਮ ਟਿੱਕੀ ਕਰਨੇ ਕੀ ਕਰ ਕੀ ਕਹਿ ਸੁਖਨੀ ਕੀ ਕਰਨਾ ਉੱਥੇ ਜਾ ਕੇ ਉੱਥੇ ਜਾ ਕੇ ਬੈਠੀ ਔਰ ਇਹ ਸਭ ਤਲਾਨਾ ਫੁੱਟਾ ਫੁੱਟਾ ਸਿੱਧਾ ਕਰਨ ਨੂੰ ਕਿਹਾ ਸੀਗਾ ਲੇਕਿਨ ਕੀਤਾ ਹੀ ਭਾਜੀ ਮੈਂ ਇਹ ਹੈ ਮੈਂ ਮੰਨਦਾ ਰਹਾ ਮੈਂ ਤਿਆਵਾ ਸੀ ਹਿੰਦੀ ਮੈਂ ਕੀਤਾ ਨਹੀਂ ਹਮ ਸੁਖਨੀ ਕਹਿੰਦੇ ਜਾ ਕੇ ਪੰਗਲੇ ਲੈਣੇ ਪੰਗਲੇ ਲੈਣੇ ਬਾਣੀ ਨਾਲ ਆਹੋ ਨਹੀਂ ਬਾਣੀ ਨਾਲ ਕੀ ਉਹ ਪੜਨਾ ਆਹੋ ਪੜਨ ਨੂੰ ਆਸਤ ਗਿਆ ਸੀ ਕੀ ਆਹੋ ਇਹ ਇਹ ਚੀਜ਼ਾਂ ਹੁਣ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਆ ਸੀਗਾ ਦੱਸ ਦੱਸ ਫਿਰ ਸਾਨੂੰ ਦੱਸ ਦੇ ਨਾ ਉਲਟਾ ਉਲਟਾ ਲਿਖਣ ਨੂੰ ਵੀ ਕਿਆ ਸੀਗਾ ਕੀ ਲਿਖਣਾ ਸੀ ਤੁਹਾਨੂੰ ਪਤਾ ਯਾਰ ਉਹੀ ਗਾਲਾਂ ਔਰ ਉਤਰੀ ਉਤਰੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿਆ ਸੀਗਾ ਮੈਂ ਕੀਤਾ ਨਹੀਂ ਭਾਜੀ ਅਜੀ ਸੁਕੀ ਨੇ ਮੈਨੂੰ ਇਹ ਕਿਆ ਸੀਗਾ ਉਸ ਤੋਂ ਕੀ ਤੱਕ ਤੁਸੀਂ ਸੀਗੇ ਸੁਕੀ ਤਾਂ ਮੈਨੂੰ ਇਹ ਕਿਆ ਸੀਗਾ ਵਾਰਟੀ ਦਾ ਕਿ ਜੋ ਕਰੇਗਾ ਆਪਣੇ ਲਈ ਕਰੇਗਾ ਜੋ ਜੋ ਜਾਨ ਬਚਾਏਗਾ ਆਪਣੀ ਬਚਾਏਗਾ ਹੂੰ ਜੋ ਜਾਨ ਬਚਾਏਗਾ ਤੁਹਾਡੇ ਤੋਂ ਆਪਣੀ ਬਚਾਏਗਾ ਵੀ ਪੈਸੇ ਤੈਨੂੰ ਮੈਂ ਪਹਿਲੇ ਲੈਣ ਸੁੱਖੀ ਨਾਲ ਆਹੋ ਕਿੰਨੇ ਪੈਸੇ ਕਿਤੇ ਸੁੱਖੀ ਨਾਲ 200 40 2000 ਰੁਪਿਆ ਸੀਗਾ 2000 2000 ਹੂੰ ਟਿੱਕੀ ਕਰਨਾ ਕੀ ਕਰੇਗਾ